ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ। ਦੋਵਾਂ ਫੋਰਮਾਂ ਦਾ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਹਰਜੀਤ ਸਿੰਘ, ਪ੍ਰੈਸ ਸਕੱਤਰ BKU Sidhupur, block Patran. ਇਹ ਧਰਨੇ ਦਾ ਮਕਸਦ ਇਹ ਹੈ ਜੀ, ਜੋ 19 ਤਰੀਕ ਨੂੰ ਇਹਨਾਂ ਨੇ ਸਾਡੇ ਤੇ ਜ਼ੁਲਮ ਕੀਤਾ ਕਿਸਾਨਾਂ ਤੇ, ਸ਼ੰਭੂ ਔਰ ਖਨੌਰੀ, ਤੇ ਉਸ ਜ਼ੁਲਮ ਦੇ ਵਿਰੋਧ ਦੇ ਵਿੱਚ ਅੱਜ ਰੋਸ ਧਰਨਾ ਹੀ ਜਿੰਨੇ ਵੀ MLA ਨੇ ਆਮ ਆਦਮੀ ਦੇ, ਜਿੰਨੇ ਵੀ ਮੰਤਰੀ ਨੇ, ਸਾਰਿਆਂ ਦੇ ਘਰਾਂ ਅੱਗੇ ਅੱਜ ਧਰਨੇ ਦਿੱਤੇ ਗਏ ਨੇ। ਇਸ ਰੋਸ ਵਾਸਤੇ ਵੀ ਸਾਡਾ ਉੱਥੋਂ ਸਮਾਨ ਜਿੰਨਾ ਵੀ ਚੋਰੀ ਹੋਇਆ ਵਾ, ਤੇ ਇਸ ਰੋਸ ਵਾਸਤੇ ਅੱਜ ਅਸੀਂ ਧਰਨੇ।
ਮੰਗ ਕੀ ਕੀਤੀ ਜਾ ਰਹੀ ਆ ਤਾਂ ਧਰਨਾ ਕਿੱਥੇ ਲਾ ਰਹੇ ਹੋ ਤੁਸੀਂ, ਕਿਹੜੇ ਵਿਧਾਇਕ ਦੇ ਖਿਲਾਫ ਅੱਜ?
ਕੁਲਵੰਤ ਸਿੰਘ, ਹਲਕਾ ਸ਼ੁਤਰਾਣਾ, MLA Aam Aadmi ਦਾ, ਉਹਨਾਂ ਦੇ ਵਿਰੁੱਧ ਪਾਤੜਾਂ ਉਹਨਾਂ ਦੀ ਕੋਠੀ ਆ, ਉਹਨਾਂ ਦੀ ਕੋਠੀ ਦੇ ਅੱਗੇ ਹੀ ਹੁਣ ਅਸੀਂ ਧਰਨਾ 12 ਵਜੇ ਦੇ ਲੱਗੇ ਆ ਇੱਥੇ ਬੈਠੇ।
ਰੋਸ ਕੀ ਹੈਗਾ ਮੇਨ ਜਿਹੜਾ ਇਹਦਾ?
ਮੇਨ ਰੋਸ ਉਹਦਾ ਨਾਂ ਕੀ ਧੱਕਾ ਹੋਇਆ ਜੀ ਕਿਸਾਨਾਂ ਨਾਲ ਬਹੁਤ ਵੱਡਾ।
ਸਮਾਨ ਬਹੁਤ ਚੋਰੀ ਹੋ ਗਿਆ।
ਸਮਾਨ ਚੋਰੀ ਹੋ ਗਿਆ, ਧੱਕਾ ਹੋਇਆ ਬਹੁਤ ਜ਼ਿਆਦਾ ਜੀ।
ਸਿਲੰਡਰ, ਫਰਿੱਜਾਂ, ਏਸੀ।
ਉਹਦੀ ਮੰਗ ਕਰ ਰਹੇ ਆ ਵੀ ਸਾਡੀ ਭਰਪਾਈ ਕੀਤੀ ਜਾਵੇ। ਸਾਡੇ ਨਾਲ ਖੜੇ ਹੁੰਦੇ ਤੇ ਇਸ ਤਰ੍ਹਾਂ ਨਾ ਕਰਦੇ। ਅੱਜ ਤੱਕ ਦਾ ਤੁਹਾਨੂੰ ਕਦੀ ਮਿਲਿਆ ਇੱਕ ਬੰਨੇ ਮੀਟਿੰਗ ਹੋਵੇ ਤੇ ਇੱਕ ਬੰਨੇ ਉਹਦਾ ਨਾਂ ਕੀ ਸਾਡੇ ਲੀਡਰ ਚੁੱਕੇ ਜਾਣ?
ਇਹ ਤਾਂ ਧੋਖੇਬਾਜ਼ੀ ਹੋਈ।
ਧੋਖੇਬਾਜ਼ੀ ਹੋਈ ਆ, ਬਹੁਤ ਮਾੜੀ ਗੱਲ ਵਾ ਜੀ। ਇੱਕ ਮੁਲਾਜ਼ਮ ਹੀ ਟਰਾਲੀ ਚੋਰੀ ਕਰ ਰਿਹਾ ਵਾ, ਪੰਜਾਬ ਪੁਲਿਸ ਔਰ DIG ਸਾਹਿਬ ਕਹਿ ਰਹੇ ਨੇ ਉਹਦਾ ਨਾਂ ਕੀ ਆ, ਦੂਜੇ ਦਿਨ ਹੀ ਉਹ ਵੀਡੀਓ ਸਾਹਮਣੇ ਆ ਗਈ ਆ ਸਭ ਕੁਝ।
ਅਜੇ ਤਾਂ ਬੜਾ ਸਮਾਨ ਜਿਹੜਾ ਚੋਰੀ ਅਜੇ ਲੱਭ ਨਹੀਂ ਰਿਹਾ ਜੀ, ਅਜੇ ਤਾਂ ਵੀਡੀਓ ਵੀ ਨੇ ਉੱਥੋਂ।
ਜਦੋਂ ਸਾਨੂੰ 6 ਵਜੇ ਉੱਥੋਂ ਸਾਡੇ ਗ੍ਰਿਫਤਾਰ ਕਰ ਲਏ ਸਾਰੇ ਕਿਸਾਨ, ਹਾਂਜੀ, ਉਹ ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਉਹਦਾ ਨਾਂ ਕੀ ਉੱਥੇ ਸਾਡੇ ਸਮਾਨ ਦੀ ਰਾਖੀ ਕਰਨ ਦਾ? ਸਾਨੂੰ ਤੇ ਕਿਸਾਨ ਨੂੰ ਕਿਸੇ ਨੂੰ ਜਾਣ ਨਹੀਂ ਸੀ ਦਿੰਦੇ ਉੱਥੇ ਲੁੱਟਮਾਰ ਵਾਲੇ ਔਰ ਜਾਂ ਪੰਜਾਬ ਪੁਲਿਸ ਹੀ ਉੱਥੇ ਸਾਰੀ। ਕਿਸਾਨਾਂ ਸਾਰਿਆਂ ਨੂੰ ਤੇ ਗ੍ਰਿਫਤਾਰ ਕਰ ਲਿਆ ਜੀ ਇਹਨਾਂ ਨੇ। ਔਰ ਬਹੁਤ ਵੱਡੀ ਲੁੱਟ ਹੋਈ ਆ ਜੀ ਉੱਥੇ। ਕੱਲੀਆਂ ਟਰਾਲੀਆਂ ਹੀ ਪਹੁੰਚੀਆਂ ਯਾਰਡ ਦੇ ਵਿੱਚ, ਕੋਈ ਵੀ ਸਮਾਨ ਉਹਦੇ ਉੱਪਰ ਨਹੀਂ ਪਹੁੰਚਿਆ, ਗੱਦਿਆਂ ਤੱਕ ਲੈ ਗਏ ਜੀ। ਮੇਰੇ ਖਿਆਲ 4 ਕੁ ਵਜੇ ਐਲਾਨ ਕਰ ਦੇਣਾ BKU Sidhupur ਨੇ। ਇੱਕ 5 ਤਰੀਕ ਨੂੰ ਹੋਣਾ, ਇੱਕ 8 ਨੂੰ ਹੋਣਾ ਵਾ, ਇੱਕ 10 ਨੂੰ ਹੋਣਾ। ਪੰਜਾਂ ਪੰਜਾਂ ਜ਼ਿਲ੍ਹਿਆਂ ਦੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ ਔਰ ਬਹੁਤ ਜਲਦੀ 1-2 ਮਹੀਨਿਆਂ ਦੇ ਵਿੱਚ ਵਿੱਚ ਹੀ ਕਿਸਾਨ ਉੱਭਰ ਕੇ ਤੇ ਫੇਰ ਉਹਦਾ ਨਾਂ ਕੀ ਹੈ ਅੰਦੋਲਨ ਦੁਬਾਰਾ ਅੰਦੋਲਨ ਲੱਗੂਗਾ।
ਦੁਬਾਰੇ ਫੇਰ ਲੱਗਣਗੇ।
ਔਰ
ਮੇਰਾ ਨਾਮ ਵਰਿਆਮ ਸਿੰਘ ਸਾਗਰਾ, ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ, ਜਥੇਬੰਦੀ ਖੋਸਾ। ਅਸੀਂ ਅੱਜ ਇੱਥੇ ਆਏ ਹਾਂ। ਇਹਨਾਂ ਦੀ ਜਿਹੜੀ ਇਹਨਾਂ ਸਾਡੀ ਲੁੱਟ ਕੀਤੀ, ਜਿਹੜੇ ਕਹਿੰਦੇ ਨਹੀਂ ਕੀਤੀਆਂ, DSP ਦੂਜਾ ਤੀਜਾ ਦਾ ਨਹੀਂ ਚੋਰੀ ਹੋਈ, ਸਾਰੀ ਮੁਲਾਜ਼ਮਾਂ ਨੇ ਚੋਰੀ ਕੀਤੀ ਹੈ। ਇਹਨਾਂ ਨੇ ਘਰਾਂ 'ਚ ਟੋਏ, ਕਿੱਥੇ ਟੋਏ ਜਾਂ ਇਹਨਾਂ ਨੇ ਕਿਸੇ ਨੂੰ ਦਿੱਤੇ ਆ। ਸਾਡਾ ਕਰੋੜਾਂ ਦਾ ਸਮਾਨ ਗਿਆ ਹੈ। ਜਿਵੇਂ ਆਪਾਂ ਘਰਾਂ 'ਚ ਰੱਖਦੇ ਵੀਰੋ ਫਰਿੱਜਾਂ, ਕੂਲਰ, AC, inverter, ਕੋਈ ਸਮਾਨ ਇਹੋ ਜਿਹਾ ਨਹੀਂ ਜਿਹੜਾ ਸਾਡੀ ਇੱਕ ਇੱਕ ਟਰਾਲੀ ਦੇ ਵਿੱਚ ਜਿੰਨਾ ਹੈ ਨਾ, 2-2 ਸਾਲਾਂ ਦਾ ਸਮਾਨ ਰੱਖਿਆ ਕਿਸਾਨਾਂ ਨੇ ਵੀ ਪਤਾ ਨਹੀਂ ਇਹ ਕਿੰਨਾ ਚਿਰ ਬਹਿਣਾ। ਸਾਰਾ ਇਹਨਾਂ ਨੇ ਲੈ ਕੇ ਘਰਾਂ 'ਚ ਲਗਾਇਆ, ਕਿੱਥੇ ਲਗਾਇਆ ਇਹਨਾਂ ਨੂੰ ਪਤਾ ਹੈ। ਜੋ ਸਰਕਾਰ ਪੰਜਾਬ ਨੇ ਕੀਤਾ, ਜਿਵੇਂ 84 ਦੇ ਦੰਗੇ ਨਹੀਂ ਸੀ ਹੋਏ ਦਿੱਲੀ 'ਚ, ਲੁੱਟ ਖਸੁੱਟ ਕੀਤੀ, ਨਾਲੇ ਸਾਨੂੰ ਮਾਰਿਆ ਤੇ ਨਾਲੇ ਗਲਾਂ 'ਚ ਟਾਇਰ ਪਾਏ। ਸਾਡੇ ਕਸਰ ਇਹ ਰਹਿ ਗਈ, ਟਾਇਰ ਨਹੀਂ ਇਹਨਾਂ ਪਾਏ, ਉਹ ਵਿਚਾਰ ਹੈਗਾ। ਬਾਕੀ ਸਾਰਾ ਇਹਨਾਂ ਜੋ 84 ਦੇ ਦੰਗੇ ਵਾਲਾ ਕੀਤਾ, ਇਹ ਰਹਿੰਦੀ ਦੁਨੀਆ ਤੱਕ ਇਹਨਾਂ ਦੇ ਕਾਲਖ ਮੱਥੇ ਤੇ ਰਹਿ ਗਈ। ਜਿਹੜਾ ਸੈਂਟਰ ਸਰਕਾਰ ਹੋ ਗਿਆ ਸਾਈਡ ਤੇ ਇਹਨੂੰ ਉਂਗਲ ਲਾ ਕੇ, ਇਹਨੂੰ ਹੁਣ ਦੱਸ ਦੇਣਗੇ ਲੋਕ ਵੀ ਕੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਸਾਡੇ ਕਿਸਾਨ ਭਰਾ ਨੇ ਹੌਲੀ ਹੌਲੀ ਉੱਭਰ ਕੇ ਆਉਣਗੇ। ਅਜੇ ਤਾਂ ਅਸੀਂ ਸਾਰੇ ਆਪ ਦੇ ਉਲਝੇ ਪਏ ਆ। ਸਾਡੀਆਂ ਟਰਾਲੀਆਂ, ਟਰੈਕਟਰ ਇੰਨੇ ਗਾਇਬ ਹੋਏ ਪਏ ਨੇ, ਅਜੇ ਤੱਕ ਸਾਡੇ ਸਲੈਂਸਰ ਤੱਕ ਨਹੀਂ ਛੱਡੇ। ਟਰੈਕਟਰ ਛੱਡੋ, ਸਲੈਂਸਰ ਵੀ ਲਾਹ ਕੇ ਲੈ ਗਏ ਨੇ। ਇਹ ਕਹਿੰਦੇ ਚੋਰੀ, ਬੈਟਰੀ ਨਹੀਂ ਕੋਈ ਛੱਡੀ, ਕੋਈ ਹੁੱਕਾਂ ਨਹੀਂ ਛੱਡੀਆਂ, ਕਿਹੜੀ ਚੀਜ਼ ਨਹੀਂ ਸਾਡੀ ਚੋਰੀ ਇਹਨਾਂ ਕਰਾਈ ਤੇ ਕੀਤੀ, ਆਪ ਖੁਦ ਕਰ ਕਰਕੇ ਲੈ ਗਏ ਨੇ। ਤੁਹਾਡੇ ਸਾਹਮਣੇ ਜਿਵੇਂ ਤੁਸੀਂ ਅੱਗੇ ਕਹਿ ਰਹੇ ਨੇ ਮੇਰੇ ਵੀਰੋ, ਤੁਹਾਡੇ ਸਾਹਮਣੇ ਇੱਕ ਬੰਦਾ ਨਿਕਲਿਆ ਚੋਰ, ਔਰ ਪੁਲਿਸ ਮੁਲਾਜ਼ਮ ਸਾਰੀ ਚੋਰ ਏ। ਅਸੀਂ ਤਾਂ ਇਹ ਕਹਾਂਗੇ ਸਾਰੀ ਚੋਰ ਏ, ਇੱਕ ਨਹੀਂ, ਸਾਰੇ ਚੋਰ ਏ। MLA ਜਿਹੜਾ ਉਹ ਘਨੌਰ ਵਾਲਾ, ਉਹਦੇ ਕੋਲੋਂ ਤੁਹਾਡੇ ਸਾਹਮਣੇ ਕਿੰਨੀਆਂ ਫੜੀਚੀਆਂ ਨੇ। ਸਾਨੂੰ ਇਹਨਾਂ ਸਾਰਿਆਂ ਨੇ ਲੁੱਟਿਆ, ਕਿਸੇ ਲਿਹਾਜ਼ ਨਹੀਂ ਕੀਤਾ। ਅੱਜ ਸਾਨੂੰ ਸਮੋਸੇ ਖਵਾਉਣੇ, ਸਾਨੂੰ ਸਮੋਸੇ ਕਾਹਦੇ ਖਵਾਉਂਦੇ ਜੀ? ਸਾਥੋਂ ਖਾ ਲਓ ਸਮੋਸੇ। ਸ਼ਰਮ ਆਉਣੀ ਆ, ਤੁਹਾਡੀ ਜ਼ਮੀਰ ਮਰ ਚੁੱਕੀ ਆ। ਜਿਹੜਾ ਸਾਡੇ ਵਧੀਕੀ ਕੀਤੀ ਆ ਨਾ, ਇੰਨੀ ਬਾਹਰਲੇ ਮੁਲਕ ਵਾਲੇ ਤੱਕ ਨਹੀਂ ਕਰਦੇ ਜਿੰਨਾ ਸਾਡੇ ਨਾਲ, ਕਿ ਇਹਨਾਂ ਨਾਲ ਤਾਂ ਉਹ ਚੰਗਾ ਰਹਿ ਗਿਆ ਬਾਹਰਲੇ ਮੁਲਕ ਵਾਲਾ ਜਿਹੜਾ ਸਾਡੇ ਬੰਦਿਆਂ ਨੂੰ ਲਿਆ ਕੇ ਤਾਂ ਇੱਥੇ ਛੱਡ ਗਿਆ। ਇਹਨੇ ਤਾਂ ਸਾਨੂੰ ਲਿਆ ਕੇ ਤੇ ਕਿਤੇ ਜੰਗਲਾਂ 'ਚ ਸੁੱਟਿਆ, ਕਿ ਕਿਤੇ ਆਂਹਦੇ ਅਸੀਂ ਡੱਲੇਵਾਲ ਨੂੰ ਨਾ ਉਹ ਕਰਿਆ ਨਹੀਂ, ਕਿਉਂ ਨਹੀਂ ਕਰਿਆ? ਪੁਲਿਸ ਨੇ ਫੜਿਆ, ਹੋਰ ਕੀ ਕੀਤਾ? ਕਿੰਨੇ ਸਾਡੇ ਕਿਸਾਨ ਬੀਬੀਆਂ ਭੈਣਾਂ ਸਾਰੇ ਇਹਨਾਂ ਜੇਲ੍ਹਾਂ 'ਚ ਦਿੱਤੇ ਨੇ, ਕੀ ਸਾਡੇ ਪੱਲੇ ਛੱਡਿਆ ਨੇ? ਭੈਣਾਂ ਦੀਆਂ ਚੁੰਨੀਆਂ ਲੱਥੀਆਂ, ਧੱਕੇ ਮਾਰ ਮਾਰ ਕੇ ਪੁਲਿਸ ਮੁਲਾਜ਼ਮ ਤੇ ਬੀਬੀਆਂ ਉਹਨਾਂ ਨੂੰ ਧੱਕੇ ਮਾਰ ਮਾਰ ਕੇ ਜੇਲ੍ਹਾਂ 'ਚ ਗਏ। ਇਹਨਾਂ ਕੋਈ ਪ੍ਰਸ਼ਾਸਨ ਨੇ ਸਾਡੇ ਨਾਲ ਚੰਗੀ ਕੀਤੀ ਹੈ? ਇਹ ਰਹਿੰਦੀ ਦੁਨੀਆ ਭਰਾ ਕੋ ਨਾਂ ਰਹੇਗਾ। ਔਰ ਇਹ ਜਿਹੜੇ ਗੁਰੂ ਗੋਬਿੰਦ ਸਿੰਘ ਦੀ ਅਨਸ ਬਨਸ ਹੈ ਨਾ, ਸ਼ੁਰੂ ਤੋਂ ਚੱਲਦੀ ਆ ਰਹੀ ਹੈ। ਸਾਡੇ ਵਧੀਕੀਆਂ ਹੁੰਦੀਆਂ ਨੇ, ਸਹਿਣ ਕਰਦੇ ਆਵਾਂਗੇ। ਸ਼ਾਂਤਮਈ ਧਰਨਾ ਕਰ ਰਹੇ ਹਾਂ। ਅੱਜ ਵੀ ਵੇਖੋ ਤੁਹਾਡੇ ਸਾਹਮਣੇ MLA ਸਾਹਿਬ ਦੇ ਘਰ ਦੇ ਲੱਗੇ ਲਾਇਆ ਸ਼ਾਂਤਮਈ ਧਰਨਾ। ਸਾਡੇ ਸਮੋਸੇ ਲੈ ਕੇ ਆਖਿਆ ਤੁਹਾਡਾ ਅਸੀਂ ਪਾਣੀ ਵੀ ਨਹੀਂ ਪੀਣਾ। ਸਾਡਾ ਡੱਲੇਵਾਲ ਸਾਹਿਬ ਨਹੀਂ ਕੁਝ ਪੀਂਦਾ ਤੁਹਾਡਾ, ਅਸੀਂ ਕਿਵੇਂ ਪੀਵਾਂਗੇ? ਅਸੀਂ ਉਹਨਾਂ ਦੇ ਜੋ ਸਾਡੇ ਪਹਿਰਾ ਦਿਆਂਗੇ ਉਹਨਾਂ ਦੀ ਸੋਚ ਤੇ, ਜੇ ਉਹ ਸਾਡੇ ਆਗੂ ਆਰਡਰ ਕਰਨਗੇ ਨਾ ਵੀ ਆਹ ਆਪਾਂ ਕਰਨਾ, ਅਸੀਂ ਉਸੇ ਤੇ ਚੱਲਾਂਗੇ। ਆਉਣ ਵਾਲੇ ਦਿਨਾਂ 'ਚ ਵੇਂਹਦੇ ਰਹੋ। ਜਿਵੇਂ ਵੀ ਤੁਹਾਡੇ ਸਾਹਮਣੇ ਪੱਤਰਕਾਰ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਸਰ ਕਵਰੇਜ ਕਰਕੇ ਸਾਰੇ ਮੁਲਕਾਂ ਤੱਕ ਪਾ ਰਹੇ ਜੇ। ਅਸੀਂ।